D D S News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਪਲਾਹੇ। ਅੱਜ ਅਸੀਂ ਪਹੁੰਚੇ ਹਾਂ ਬੁਗਰੇ, ਜਿੱਥੇ ਕਿ ਮ- ਕੁੜੀਆਂ ਦੀ ਲੋਹੜੀ ਬੜੀ ਧੂਮ-ਧਾਮ ਦੇ ਨਾਲ ਹਰ ਸਾਲ ਮਨਾਈ ਜਾਂਦੀ ਹੈ। ਇਸ ਸੰਸਥਾ ਦਾ ਨਾਮ ਹੈ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਵੱਲੋਂ, ਜੋ ਕਿ ਹਰ ਸਾਲ ਕੁੜੀਆਂ ਦੀ ਲੋਹੜੀ ਮਨਾਉਂਦੇ ਨੇ। ਇਸ ਮੌਕੇ ਤੇ ਅੱਜ ਵੱਖ-ਵੱਖ ਪਿੰਡਾਂ ਦੇ ਵਿੱਚੋਂ, ਇਲਾਕਿਆਂ ਦੇ ਵਿੱਚੋਂ ਬੱਚੇ ਪਹੁੰਚੇ ਨੇ ਅਤੇ ਕੁਝ ਮਹਿਮਾਨ ਪਹੁੰਚੇ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਇਹਨਾਂ ਦੀ ਸੁਸਾਇਟੀ ਬਾਰੇ ਤੇ ਜੋ ਲੋਹੜੀ ਮਨਾਉਂਦੇ ਨੇ ਵੀ ਉਹਨਾਂ ਨੂੰ ਕਿੱਦਾਂ ਲੱਗ ਰਿਹਾ, ਤੇ ਉਹਦੇ ਬਾਰੇ ਤੁਹਾਨੂੰ ਵਿਸ਼ੇਸ਼ ਰਿਪੋਰਟ ਦਿਖਾ ਰਿਹਾ। ਮੇਰੇ ਨਾਲ ਨੇ ਕੈਮਰਾਮੈਨ ਸੋ- ਸੋਹਣ ਲਾਲ ਜੀ ਤੇ ਸਾਡੇ ਨਾਲ ਨਿੱਕਾ ਸਿੰਘ ਜੀ ਵੀ ਹਾਜ਼ਰ ਨੇ, ਪ੍ਰਧਾਨ ਜੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਪਾਟੜੇ 'ਚ ਚੰਦ ਚੜਿਆ।
ਅਸੀਂ ਅੱਜ ਸੁਸਾਇਟੀ ਦੇ ਮੈਂਬਰਾਂ ਦੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਹਾਂ ਜੋ ਇਹ ਕੁੜੀਆਂ ਦੀ ਲੋਹੜੀ ਮਨਾਉਂਦੇ ਨੇ। ਪ੍ਰਧਾਨ ਜੀ, ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਤੁਹਾਡਾ ਧੰਨਵਾਦ ਜੀ।
ਜਿਹੜੀ ਤੁਸੀਂ ਇਹ ਕੁੜੀਆਂ ਦੀ ਲੋਹੜੀ ਮਨਾ ਰਹੇ ਹੋ, ਕਿਵੇਂ ਮਨਾ ਰਹੇ ਹੋ ਤੇ ਕਦੋਂ ਤੋਂ ਮਨਾਉਂਦੇ ਆ ਰਹੇ ਹੋ?
ਇਹ ਜੀ ਇੱਕ ਗਿਆਰ੍ਹਵੀਂ ਲੋਹੜੀ ਆ ਗਈ। ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਇਹ ਸੰਸਥਾ ਸ਼ੁਰੂ ਕੀਤੀ ਸੀਗੀ ਕਿ ਉਦੋਂ ਕਿਉਂ ਦੋ ਹਜ਼ਾਰ ਅੱਜ ਤੋਂ ਬਾਰਾਂ ਸਾਲ ਪਹਿਲਾਂ ਭਰੂਣ ਹੱਤਿਆ ਬਹੁਤ ਸੀਗੀ। ਹੁਣ ਅਸੀਂ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇੱਥੇ ਸੱਦ ਕੇ ਵੀ ਜਾਗਰਤ ਕਰਿਆ ਵੀ ਭਾਈ ਵੀ ਭਰੂਣ ਹੱਤਿਆ ਮਹਾਂਪਾਪ ਆ, ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਦਾ ਪਤਾ ਵੀ ਆ ਵੀ ਧੀਆਂ ਬਿਨਾਂ ਆਪਣਾ ਜਿਹੜਾ ਘਰ ਆ, ਧੀਆਂ ਕਿਉਂ ਪਹਿਲਾਂ ਧੀ ਬਣਦੀ ਆ, ਫਿਰ ਨੂੰਹ ਬਣਦੀ ਆ, ਫਿਰ ਮਾਂ ਬਣਦੀ ਆ, ਫਿਰ ਦਾਦੀ ਬਣਦੀ ਆ, ਨਾਨੀ ਬਣਦੀ ਆ। ਧੀਆਂ ਤੋਂ ਬਿਨਾਂ ਇਹ ਕੰਮ ਨਹੀਂ ਚੱਲਦਾ। ਅਸੀਂ ਲੋਕਾਂ ਨੂੰ ਜਾਗਰਤ ਕਰਕੇ ਹੁਣ ਆਪਾਂ ਨੂੰ ਇਹ ਸਿੱਧ ਹੁੰਦਾ ਵੀ ਜਿਹੜੀ ਭਰੂਣ ਹੱਤਿਆ ਵੀ ਉਹ ਖਤਮ ਹੋ ਚੁੱਕੀ ਆ।
ਜਿਹੜੀ ਤੁਸੀਂ ਲੋਹੜੀ ਮਨਾ ਰਹੇ ਹੋ, ਆਪਦੇ ਵੱਲੋਂ ਮਨਾਉਂਦੇ ਹੋ ਕਿ ਸਰਕਾਰ ਵੱਲੋਂ ਕੁਛ ਜਾਂ ਕੋਈ ਤੁਹਾਡੀ ਹੈਲਪ ਹੁੰਦੀ?
ਨਹੀਂ, ਇਹ ਤਾਂ ਜੀ ਅਸੀਂ ਆਪਦੇ ਵੱਲੋਂ ਹੀ ਮਨਾਉਂਦੇ ਹਾਂ। ਸਰਕਾਰ ਨੇ ਤਾਂ ਅਜੇ ਤੱਕ ਕੋਈ ਸਹਾਇਤਾ ਨਹੀਂ ਅੱਡੀ ਕੀਤੀ ਹੈਗੀ। ਅਸੀਂ ਹੁਣ ਭਗਵੰਤ ਮਾਨ ਜੀ ਪਹਿਲਾਂ ਐਮ ਪੀ ਇੱਥੇ ਆਉਂਦੇ ਰਹੇ ਨੇ, ਉਰੇ ਆਉਂਦੇ ਵੀ ਰਹੇ ਨੇ। ਹੁਣ ਉਹਨੇ ਦਫ਼ਤਰ ਵੀ ਕਿਹਾ ਹੈਗਾ ਵੀ ਭਾਈ ਸਾਡੀ ਕੋਈ ਸਹਾਇਤਾ ਕਰੋ। ਹੁਣ ਬਿਲਡਿੰਗ ਪਈ ਆ ਕਿੱਡੀ ਵੱਡੀ, ਚੱਲ ਜੇ ਭਰੂਣ ਹੱਤਿਆ ਨਹੀਂ ਆਪਾਂ ਕੋਈ ਹੋਰ ਸਿਸਟਮ ਇੱਥੇ ਬਣਾ ਸਕਦੇ ਹਾਂ, ਬਿਲਡਿੰਗ ਦਾ ਨਾ ਖੰਜਰ ਹੋਵੇ। ਇਸ ਕਰਕੇ ਅਸੀਂ ਉਹਨਾਂ ਨੂੰ ਦਫ਼ਤਰ ਜਾ ਕੇ ਕਿਹਾ ਵੀ ਆ ਵੀ ਭਾਈ ਇੱਥੇ ਕੋਈ ਸਾਡੀ ਮਦਦ ਕਰਕੇ ਆਪਾਂ ਹੋਰ ਕੋਈ ਕਾਰੋਬਾਰ ਕਰੀਏ।
ਜਿਹੜੇ ਮਾਪਿਓ ਹਲੇ ਵੀ ਬੱਚੀਆਂ ਲੜਕੀਆਂ ਨੂੰ ਥੋੜ੍ਹਾ ਜਿਹਾ ਉਹ ਪਰਹੇਜ਼ ਕਰਦੇ ਨੇ ਜਾਂ ਮੁੰਡਿਆਂ ਨੂੰ ਅੱਗੇ ਪਹਿਲ ਦਿੰਦੇ ਨੇ, ਉਹਨਾਂ ਨੂੰ ਕੋਈ ਕੀ ਮੈਸੇਜ ਦੋਗੇ?
ਨਹੀਂ, ਉਹਨਾਂ ਨੂੰ ਅਸੀਂ ਮੈਸੇਜ ਇਹੀ ਦਿੰਦੇ ਹਾਂ ਜੀ, ਹੁਣ ਅੱਜ ਕੱਲ੍ਹ ਤੁਸੀਂ ਦੇਖੋ ਦੇਖੋ ਕੈਨੇਡਾ ਜਾਂਦੀਆਂ ਨੇ ਤਾਂ ਬੇਟੀਆਂ ਵੱਧ ਜਾਂਦੀਆਂ ਨੇ, ਕੋਈ ਪੜ੍ਹਾਈ ਕਰਦੀਆਂ ਨੇ ਤਾਂ ਬੇਟੀਆਂ ਵੱਧ ਕਰਦੀਆਂ ਨੇ। ਫਿਰ ਇਹ ਤਾਂ ਸਾਨੂੰ ਹੁਣ ਸਿੱਧ ਹੋਇਆ ਪਿਆ ਵੀ ਬੇਟੀ ਹਰੇਕ ਖੇਤਰ ਵਿੱਚ ਮੂਹਰੇ ਨੇਗੀਆਂ, ਵੀ ਅਸੀਂ ਇਹਨਾਂ ਦਾ ਸਤਿਕਾਰ ਕਰੀਏ।
ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਲੋਕਾਂ ਨੂੰ ਕਰ ਰਹੇ ਹੋ ਅੱਗੇ ਜੀ। ਕੀ ਨਾਮ ਮਾਤਾ ਜੀ?
ਮਨਜੀਤ ਕੌਰ ਆ ਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ ਅੱਜ ਤੁਸੀਂ ਪਹੁੰਚੇ ਹੋ, ਕਿਵੇਂ ਲੱਗ ਰਿਹਾ?
ਬੇਟੀਆਂ ਮੂਹਰੇ ਗਏ ਕਹਿਣਾ ਚਾਹੁੰਦੀ ਵੀ ਮੈਂ ਅਜਮੇਰਪੁਰ ਦੀ ਬੇਟੀ ਹਾਂ ਜੀ। ਸਾਡੇ ਮਾਤਾ ਜੀ ਪਤੀ ਸ਼ੇਖ ਮੰਗਿਆ ਜੀ ਨੂੰ ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਜੀ।
ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਐਡਾ ਕਦਮ ਚੱਕਿਆ ਇਹਨਾਂ ਨੇ। ਧੀ ਵੀ ਉਸੇ ਥਾਂ ਆ, ਸੱਸ ਵੀ ਉਸੇ ਥਾਂ ਬਣਦੀ ਆ, ਸਭ ਕੁਛ ਬਣਦਾ ਉਸੇ ਥਾਂ। ਇੱਕ ਔਰਤ ਤੋਂ ਮਾਂ ਵੀ ਬਣਦੀ ਆ, ਨੂੰਹ ਵੀ ਬਣਦੀ ਆ, ਬੱਚੀ ਵੀ ਬਣਦੀ ਆ। ਜੇ ਆਪਾਂ ਔਰਤਾਂ ਦੀ ਔਰਤ ਬਾਇ ਬੈਰਨ ਬਣ ਜਾ, ਔਰਤ ਹੀ ਬੈਰਨ ਬਣਦੀ ਆ ਔਰਤ ਦੀ। ਜੇ ਆਪਾਂ ਸਮਝੀਏ ਵੀ ਔਰਤ ਹੀ ਪਾਪ ਕਰਦੀ ਆ, ਆਪਦੀ ਧੀ ਨੂੰ ਮਾਰਦੀ, ਜਦੋਂ ਮਾਰੂਗੀ ਭਰੂਣ ਹੱਤਿਆ ਕਰੂਗੀ। ਔਰਤ ਹੀ ਆ, ਮੇਰੀ ਪੋਤੀ ਆ, ਮੇਰੇ ਪੁੱਤਾਂ ਨੂੰ ਵੱਧ ਪਿਆਰੀ ਆ।
ਕਿਵੇਂ ਲੱਗਦਾ ਜੀ, ਮਾਤਾ ਜੀ ਦੇ ਨੌ ਤੇ ਸਾਲ ਬਾਅਦ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਹੈ ਤੇ ਮਾਤਾ ਜੀ ਨੂੰ ਕਿਵੇਂ ਲੱਗਦਾ,
ਹਾਂਜੀ, ਬਹੁਤ ਬਹੁਤ ਜੀ। ਮੇਰਾ ਬੇਟਾ ਵੀ ਵਿੱਚ ਤੀ ਇਹਨਾਂ ਦੇ, ਕੈਨੇਡਾ ਗਿਆ ਪਿਆ ਹੁਣ। ਸਾਰਾ ਕੁਛ ਤੇ ਇਹਨਾਂ ਦਾ ਸੈਕਟਰੀ ਬਣਿਆ ਹੋਇਆ ਤੀ, ਬਣਾਇਆ ਹੋਇਆ ਤੀ, ਸਾਰੇ ਇਕੱਠੇ ਤੀ, ਸਾਰਾ ਮਨਾਉਂਦੇ ਅਸੀਂ, ਰਲ ਮਿਲ ਕੇ ਮਨਾਉਂਦੇ ਹਾਂ।
ਕੀ ਕਹੋਗੇ ਲੋਕਾਂ ਨੂੰ, ਕੀ ਸੰਦੇਸ਼ ਦੋਗੇ?
ਅਸੀਂ ਤਾਂ ਇਹੀ ਸੁਨੇਹਾ ਦਿੰਦੇ ਹਾਂ ਵੀ ਭਰੂਣ ਹੱਤਿਆ ਬੰਦ ਕਰੋ, ਧੀਆਂ ਨੂੰ ਇੰਸਪੈਕਟਰ ਬਣਦੀਆਂ ਨੇ ਕੁੜੀਆਂ, ਜੱਜ ਬਣਦੀਆਂ ਨੇ, ਪੁਲਿਸ 'ਚ ਵੀ ਮੁਲਾਜ਼ਮ ਬਣਦੀਆਂ ਨੇ ਕੁੜੀਆਂ। ਕੁੜੀਆਂ ਮੁੰਡਿਆਂ ਨੂੰ ਵੱਧ ਪਿਆਰ ਲੈਂਦੀਆਂ ਨੇਗੀਆਂ, ਵੱਧ ਪਿਆਰ ਕਰੋ ਧੀਆਂ ਦਾ, ਹੈਂ, ਭਰੂਣ ਹੱਤਿਆ ਬੰਦ ਕਰੋ। ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੀ ਸਾਰੇ ਪਰਿਵਾਰ ਦਾ, ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ। ਇਹਨਾਂ ਨੇ ਐਡਾ ਕਦਮ ਚੱਕਿਆ ਗਾ, ਕੋਈ ਚੱਕ ਵੀ ਨਹੀਂ ਸਕਦਾ। ਜਿਹੜਾ ਬੱਚੀਆਂ ਨੂੰ ਚਲੋ ਜਿਹੋ ਜਿਹਾ ਸਮਾਨ ਸਮਾਨ ਦਿੰਦੇ ਨੇ, ਸਭ ਕੁਛ ਕਰਦੇ ਨੇ, ਬੇਟੀ ਤੋਂ ਸਭ ਤੋਂ ਸਭ ਵੱਧ।
ਇਹ ਸਾਨੂੰ ਸੁਸਾਇਟਾ ਵਾਲੇ ਸੁਸਾਇਟੀ ਵਾਲੇ ਮੈਂਬਰ ਜੋ ਕਿ ਸੰਸਥਾ ਨੂੰ ਲਗਾਤਾਰ ਚਲਾ ਰਹੇ ਨੇ ਤੇ ਲੜਕੀਆਂ ਨੇ ਜੋ ਧੂਮਧਾਮ ਨਾਲ ਲੋਹੜੀ ਮਨਾਈ ਜਾ ਰਹੀ ਆ। ਅਸੀਂ ਆਪਣੇ ਅਦਾਰੇ ਵੱਲੋਂ ਵੀ ਬੇਨਤੀ ਕਰਦੇ ਹਾਂ ਵੀ ਲੜਕੀਆਂ ਨੂੰ ਵੀ ਪਹਿਲ ਦੇ ਆਧਾਰ ਤੇ ਮੁੰਡਿਆਂ ਦੇ ਬਰਾਬਰ ਰੱਖੋ ਤੇ ਜਿੱਦਾਂ ਇਹ ਲੋਹੜੀ ਮਨਾ ਰਹੇ ਨੇ, ਹਰੇਕ ਨੂੰ ਇਦਾਂ ਹੀ ਲੋਹੜੀ ਮਨਾਉਣੀ ਚਾਹੀਦੀ ਹੈ ਕੁੜੀਆਂ ਨੂੰ। D D S news channel ਤੋਂ ਸੁਖਵਿੰਦਰ ਪਲਾਹੀ ਨਾਲ ਸੋਹਣ ਲਾਲ।
ਨਮੋ।
ਹਾਂਜੀ ਬਾਬਾ ਜੀ, ਅੱਜ ਲੋਹੜੀ ਮਨਾਈ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਾਡੇ ਸਰਦਾਰ ਨਿੱਕਾ ਸਿੰਘ ਜੀ ਨੇ ਜੋ ਬੇਟੀਆਂ ਦੀ, ਬੱਚੀਆਂ ਦੀ ਲੋਹੜੀ ਮਨਾਈ, ਬੜੀ ਖੁਸ਼ੀ ਦੀ ਗੱਲ ਹੈ। ਦੇਖੋ, ਲੜਕਿਆਂ ਦੀ ਲੋਹੜੀ ਤਾਂ ਹਰੇਕ ਮਨਾਉਂਦਾ ਹੈ, ਮਨਾਉਣੀ ਵੀ ਚਾਹੀਦੀ ਹੈ, ਕੋਈ ਦੋਸ਼ ਨਹੀਂ ਹੈ, ਪਰ ਲੜਕੀਆਂ ਦੀ ਲੋਹੜੀ ਮਨਾਉਣੀ, ਜਿਸ ਨੂੰ ਬਹੁਤ ਟਮੇ ਬਹੁਤ ਟਾਈਮ ਤੋਂ, ਬਹੁਤ ਸਮੇਂ ਤੋਂ, ਬਹੁਤ ਦਹਾਕੇ ਤੋਂ ਸਾਡਾ ਸਮਾਜ ਕਹਿੰਦਾ ਸੀ ਪੱਥਰ ਹੈ, ਇਹ ਹੈ, ਉਹ ਹੈ, ਪਰ ਅੱਜ ਸਾਡੇ ਨਿੱਕਾ ਸਿੰਘ ਜੀ ਨੇ ਸਾਡੇ ਏਰੀਏ ਨੂੰ, ਸਮਾਜ ਨੂੰ ਮੈਸੇਜ ਦਿੱਤਾ ਹੈ ਕਿ ਨਹੀਂ, ਇਹ ਪੱਥਰ ਨਹੀਂ, ਇਹ ਫੁੱਲ ਹੈ। ਇਸ ਫੁੱਲ ਨੂੰ ਸੀਨੇ ਨਾਲ ਲਾਉਣਾ ਸਿੱਖੋ ਔਰ ਲੋਹੜੀ ਮਨਾ ਕਰਕੇ ਸਾਨੂੰ ਸਾਰਿਆਂ ਨੂੰ ਖੁਸ਼ੀਆਂ ਵੰਡੀਆਂ ਔਰ ਜੋ ਬੱਚੀ ਦੇ ਪ੍ਰਤੀ, ਲੜਕੀ ਦੇ ਪ੍ਰਤੀ ਜੋ ਨਫ਼ਰਤ ਉਹ ਖਤਮ ਕੀਤੀ, ਜੋ ਭਰੂਣ ਹੱਤਿਆ ਉਸ ਦੋਸ਼ ਨੂੰ ਖਤਮ ਕੀਤਾ। ਲੋਹੜੀ ਮਨਾ ਕਰਕੇ ਸਭ ਦੇ ਵਾਸਤੇ ਖੁਸ਼ੀਆਂ ਦਾ ਮੈਸੇਜ ਦਿੱਤਾ। ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਆਸ਼ੀਰਵਾਦ ਹੈ। ਨਮੋ।
ਬਾਬਾ ਜੀ, ਤੁਹਾਨੂੰ ਨਹੀਂ ਲੱਗਦਾ ਵੀ ਜਿਹੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ ਕਿ ਸਰਕਾਰਾਂ ਨੂੰ ਵੀ ਥੋੜ੍ਹਾ ਮੋਟਾ ਸਾਥ ਦੇਣਾ ਚਾਹੀਦਾ ਜਾਂ?
ਹਾਂ, ਇੱਕ ਮੈਂ ਮੈਸੇਜ ਹੋਰ ਦੇਵਾਂਗਾ ਚੈਨਲ ਰਾਹੀਂ ਕਿ ਦੇਖੋ, ਇਹਨਾਂ ਦਾ ਇੰਨਾ ਉਪਰਾਲਾ, ਇਹਨਾਂ ਵਿਚਾਰਿਆਂ ਲਈ ਵੀ ਕੋਈ ਏਡੀ ਵੱਡੀ ਜ਼ਮੀਨ, ਕੋਈ ਜਾਇਦਾਦ, ਕੋਈ ਸੰਪਤੀ ਵੀ ਨਹੀਂ ਹੈ, ਪਰ ਇਹ ਸਰਕਾਰ ਨੂੰ ਵੀ ਚਾਹੀਦਾ ਕਿ ਇਹਨਾਂ ਸੰਸਥਾਵਾਂ ਨੂੰ, ਜੋ ਧਾਰਮਿਕ ਸੰਸਥਾਵਾਂ ਜੋ ਇਸ ਤਰ੍ਹਾਂ ਦੇ ਉਪਰਾਲੇ 'ਚ ਲੱਗੀਆਂ ਹੋਈਆਂ ਨੇ, ਵੱਧ ਤੋਂ ਵੱਧ ਸਹਾਇਤਾ ਦੇਣੀ ਚਾਹੀਦੀ ਹੈ। ਦੇਖੋ, ਫੇਰ ਹੀ ਇਹ ਇਹਨਾਂ ਦਾ ਹੌਸਲੇ ਬੁਲੰਦ ਹੋਣਗੇ, ਫੇਰ ਹੀ ਹੌਸਲੇ ਵਧਣਗੇ। ਸਰਕਾਰ ਨੂੰ ਮੇਰੀ ਬੇਨਤੀ ਹੈ, ਇਹਨਾਂ ਨੂੰ ਵੱਧ ਤੋਂ ਵੱਧ ਸਹਾਇਤਾ ਦੇਣ।
ਤਾਂ ਬਹੁਤ ਵਧੀਆ।
ਪ੍ਰਧਾਨ ਜੀ, ਕੀ ਕਹੋਗੇ, ਅੱਜ ਤੁਸੀਂ ਫੇਰ ਲੋਹੜੀ ਧੂਮ-ਧਾਮ ਨਾਲ ਮਨਾ ਰਹੇ ਹੋ ਕੁੜੀਆਂ ਦੀ?
ਅਸੀਂ ਪਹਿਲਾਂ ਤਾਂ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਉਰੇ ਆ ਕੇ ਸਾਡੀ ਆਵਾਜ਼ ਗਾਹਾਂ ਪਹੁੰਚਾਉਣ ਦੀ ਖੇਚਲਾ ਕੀਤੀ ਆ। ਅਸੀਂ ਜ਼ਿਲ੍ਹਾ ਸੰਗਰੂਰ, ਹਲਕਾ ਧੂਰੀ, ਪਿੰਡ ਬੁਗਰਾ, ਇਹ ਜਿਹੜੀ ਸੁਸਾਇਟੀ ਬਣੀ ਪਿਆ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਬੁਗਰਾ। ਅੱਜ ਅਸੀਂ ਇੱਥੇ ਬਾਬਾ ਜੀ ਨੇ ਹੁਣ ਤੁਹਾਨੂੰ ਦੱਸਤਾ। ਅਸੀਂ ਤਾਂ ਇਹ ਗੱਲ ਕਹਿਣਾ, ਦੇਖ ਦੋ ਹਜ਼ਾਰ ਬਾਰਾਂ ਤੋਂ ਸੁਸਾਇਟੀ ਚੱਲੀ ਆ ਰਹੀ ਆ। ਹਰੇਕ ਸਾਲ ਅਸੀਂ ਲੋਕਾਂ ਨੂੰ ਜਾਗਰਤ ਕਰਦੇ ਹਾਂ ਵੀ ਭਾਈ ਬੇਟੀਆਂ ਵੀ ਧੀਆਂ ਬੇਟਿਆਂ ਨਾਲੋਂ ਘੱਟ ਨਹੀਂ। ਅਸੀਂ ਇਹ ਨਹੀਂ ਕਹਿੰਦੇ ਪੁੱਤਰ ਵੀ ਹੋਣਾ ਚਾਹੀਦਾ, ਪਰ ਧੀ ਵੀ ਜ਼ਰੂਰੀ ਚਾਹੀਦੀ ਆ। ਧੀ ਇੱਕ ਸਮਾਜ ਦੀ ਜਨਨੀ ਆ, ਕਿਉਂਕਿ ਸਾਨੂੰ ਸੇਧ ਮਿਲਦੀ ਆ ਇੱਥੋਂ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਭਾਈ ਧੀਆਂ ਨੂੰ ਪੁੱਤਰਾਂ ਬਰਾਬਰ ਸਮਝੋ, ਜੇ ਧੀ ਆ ਤਾਂ ਕੋਈ ਗੱਲ ਨਹੀਂ, ਤਾਂ ਧੀਆਂ ਨੂੰ ਪਿਆਰ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫੈਸਟੀਵਲ ਮਨਾ ਰਹੇ ਹਾਂ ਅੱਜ ਸੋਸਾਇਟੀ ਬਾਰੇ ਕੀ ਕਹੋਗੇ?
ਕੁੱਖ 'ਚ ਧੀ, ਧਰਤੀ 'ਚ ਪਾਣੀ, ਨਾ ਸੰਭਾਲੇ ਤਾਂ ਖਤਮ ਕਹਾਣੀ। ਮਾਤਾ ਅਜਮੇਰ ਕੌਰ ਸੁਸਾਇਟੀ ਜੋ ਬੁਗਰਾ ਵਿਖੇ ਲੰਮੇ ਸਮੇਂ ਤੋਂ ਲਾ ਕੇ ਬਹੁਤ ਵੱਡਾ ਉਪਰਾਲਾ ਕਰ ਰਹੀ ਆ, ਜਿਹੜੇ ਲੋਕਾਂ ਨੂੰ ਜਾਗਰਤ ਕਰ ਰਹੇ ਨੇ ਕਿ ਅੱਜ ਕੁੜੀਆਂ ਅਤੇ ਮੁੰਡਿਆਂ ਦੇ ਵਿੱਚ ਕੋਈ ਫਰਕ ਨਹੀਂ। ਅੱਜ ਕੁੜੀਆਂ ਸਾਡੀਆਂ ਚੰਦ ਤੱਕ ਪਹੁੰਚ ਰਹੀਆਂ ਨੇ, ਕੁੜੀਆਂ ਆਈ ਪੀ ਐਸ, ਪੀ ਸੀ ਐਸ ਅਫਸਰ ਬਣ ਰਹੀਆਂ ਨੇ, ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ। ਕਿਉਂਕਿ ਕੋਈ ਸਮਾਂ ਸੀਗਾ, ਮੈਂ ਸਮਝਦਾ ਇਸ ਤੋਂ ਡੇਢ ਦੋ ਦਹਾਕੇ ਪਹਿਲਾਂ, ਜਦੋਂ ਕੁੜੀਆਂ ਨੂੰ ਕੁੱਖਾਂ ਵਿੱਚ ਕਤਲ ਕਰਾਇਆ ਜਾਂਦਾ ਸੀ। ਅੱਜ ਵੀ ਕੋਈ ਮਾੜਾ ਚੰਗਾ ਇਨਸਾਨ ਹੋ ਸਕਦਾ, ਪਰ ਲੋਕਾਂ ਨੂੰ ਬਹੁਤ ਜਾਗਰਤੀ ਹੋਈ ਆ। ਅੱਜ ਕੱਲ੍ਹ ਬੱਚੇ ਜਿੱਥੇ ਮੈਂ ਸਮਝਦਾ ਚਾਹੇ ਕੁੜੀ ਆ ਜਾਂ ਮੁੰਡਾ, ਇੱਕ ਪਰਸੈਂਟ ਜਿੱਥੇ ਕੋਈ ਫਰਕ ਨਹੀਂ ਹੈਗਾ, ਤਾਂ ਬਹੁਤ ਵੱਡਾ ਇੱਕ ਪ੍ਰੋਬਲਮ ਖੜੀ ਹੋਈ ਆ ਬੱਚੇ ਹੋਣ ਦੇ ਵਿੱਚ ਹੀ। ਪਹਿਲੀ ਗੱਲ ਤਾਂ ਅੱਜ ਕੇਸ ਇੰਨੇ ਖਰਾਬ ਹੋਣ ਲੱਗ ਗਏ, ਉਹ ਲੋਕਾਂ ਨੂੰ ਪੁੱਛ ਕੇ ਦੇਖਿਆ ਜਾਵੇ ਜਿਹਦੇ ਕੋਈ ਅੰਗ ਨਹੀਂ ਹੁੰਦਾ, ਜਿਹਦੇ ਅੱਖਾਂ ਨਹੀਂ ਉਹਨੂੰ ਪਤਾ ਵੀ ਅੱਖਾਂ ਦਾ ਮਤਲਬ ਕੀ ਆ, ਜਿਹਦੇ ਕੋਈ ਹੱਥ ਨਹੀਂ ਉਹਨੂੰ ਪਤਾ ਹੱਥ ਦਾ ਮਤਲਬ ਕੀ, ਜਿਹਦੇ ਬੱਚੇ ਨਹੀਂ ਉਹਨੂੰ ਪਤਾ ਚਾਹੇ ਕੁੜੀ ਆ ਜਾਂ ਮੁੰਡਾ ਵੀ ਉਹਦਾ ਮਤਲਬ ਕੀ ਆ, ਕਿੰਨਾ ਕੁ ਔਖਾ। ਬਹੁਤ ਵੱਡਾ ਉਪਰਾਲਾ ਜਿਹੜਾ ਬੁਗਰੇ ਵਾਲੇ ਕਰ ਰਹੇ ਆ ਨਿੱਕਾ ਜੀ ਹੋਣੀ ਮਾਤਾ ਅਜਮੇਰ ਕੌਰ ਸੁਸਾਇਟੀ ਵੱਲੋਂ, ਜਿੱਥੇ ਮੈਂ ਆਪਣੇ ਵੱਲੋਂ ਪੂਰੀ ਸਾਡੀ ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਅੱਜ ਦੀ ਜਿਹੜੀ ਇਹ ਲੋਹੜੀ ਮਨਾ ਰਹੇ ਨੇ ਉਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ। ਸਾਨੂੰ ਕੁੜੀਆਂ ਦੀ ਲੋਹੜੀ ਇਸੇ ਤਰ੍ਹਾਂ ਮਨਾਉਣੀ ਚਾਹੀਦੀ ਹੈ ਤਾਂ ਕਿ ਲੋਕ ਜਾਗਰਤ ਹੋਣ ਵੀ ਕੁੜੀਆਂ ਮੁੰਡਿਆਂ ਵਿੱਚ ਕੋਈ ਫਰਕ ਨਹੀਂ। ਅਤੇ ਜਿੱਥੇ ਕੁੜੀਆਂ ਵੱਡੀਆਂ ਵੱਡੀਆਂ ਮੱਲਾਂ ਮਾਰ ਰਹੀਆਂ ਨੇ, ਉੱਥੇ ਸਾਡੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਉਹ ਵੀ ਉਪਰਾਲੇ ਕਰ ਰਹੀ ਆ ਕਿ ਅਸੀਂ ਜਿਹੜੀਆਂ ਕੁੜੀਆਂ ਨੂੰ ਪਲੇਟਫਾਰਮ ਦਈਏ। ਖੇਡਾਂ ਪੱਤਰ ਪੰਜਾਬ ਦੀਆਂ ਚਲਾਈਆਂ ਸਰਕਾਰ ਨੇ, ਉਹਦੇ ਵਿੱਚ ਬਹੁਤ ਬਹੁਤ ਵੱਡਾ ਮਤਲਬ ਕੁੜੀਆਂ ਨੂੰ ਇੱਕ ਪਲੇਟਫਾਰਮ ਮਿਲਿਆ। ਸਕੂਲਾਂ ਦਾ ਜਿੱਥੇ ਲੈਵਲ ਉੱਚਾ ਹੋ ਰਿਹਾ, ਉੱਥੇ ਜਿਹੜੀਆਂ ਸਾਡੀਆਂ ਪਿੰਡਾਂ ਦੀਆਂ ਬੱਚੀਆਂ ਨੇ, ਜਿਨ੍ਹਾਂ ਨੂੰ ਇਹ ਲੱਗਦਾ ਸੀਗਾ ਕਿ ਸਾਡੇ ਲਈ ਤਾਂ ਕੋਈ ਮਾਹੌਲ ਹੀ ਨਹੀਂ ਬਣ ਸਕਦਾ, ਅੱਜ ਮਾਹੌਲ ਬਣਨ ਲੱਗਿਆ। ਪੌਣੇ ਦੋ ਸਾਲ ਹੋਇਆ ਸਰਕਾਰ ਨੂੰ। ਆਪਣੇ ਵੱਲੋਂ ਪੂਰੀ ਸਾਡੀ ਸਮੁੱਚੀ ਟੀਮ ਵੱਲੋਂ, ਧੰਨ ਆਪਣੇ ਸੰਦੀਪ ਜੀ ਖੜਿਆ ਧੂਰੀ ਵਾਸ ਵਾਲੇ, ਕਹੇਰੂ ਸਾਹਿਬ, ਜੈਨ ਸਾਹਿਬ, ਸਾਰਿਆਂ ਵੱਲੋਂ ਪੂਰੇ ਹਲਕੇ ਨੂੰ ਸੀ ਐਮ ਸਾਹਿਬ ਦੀ ਟੀਮ ਵੱਲੋਂ ਪੂਰੀ ਮੁਬਾਰਕਬਾਦ ਦਿੰਦੇ ਹਾਂ।
ਜੈਨ ਸਾਹਿਬ, ਹੁਣ ਕੁੜੀਆਂ ਦੀ ਲੋਹੜੀ ਮਨਾ ਰਹੇ ਨੇ ਲੋਕ, ਕੀ ਕਹੋਗੇ? ਪਹਿਲਾਂ ਕੁੜੀਆਂ ਨੂੰ ਅਣਦੇਖਾ ਕੀਤਾ ਜਾਂਦਾ ਸੀ ਪਰਿਵਾਰਾਂ ਵੱਲੋਂ, ਤੇ ਹੁਣ ਕਿਵੇਂ ਲੱਗ ਰਿਹਾ?
ਦੇਖੋ, ਜਿਹੜਾ ਸਾਡਾ ਸਮਾਜ ਹੈ, ਮੈਂ ਸਮਝਦਾ ਕਿ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਇਹਨਾਂ ਨੂੰ ਜਾਗਰੂਕ ਕਰਨ ਦੀ ਬੜੀ ਲੋੜ ਹੁੰਦੀ ਹੈ। ਜਿਸ ਤਰ੍ਹਾਂ ਪਸੌੜ ਸਾਹਿਬ ਨੇ ਦੱਸਿਆ ਕਿ ਅੱਜ ਤੋਂ ਦਸ ਪੰਦਰਾਂ ਸਾਲ, ਵੀਹ ਸਾਲ ਪਹਿਲਾਂ ਕੀ ਸਿਸਟਮ ਸੀ ਕਿ ਧੀ ਨੂੰ ਕੁੱਖ ਦੇ ਵਿੱਚ ਮਾਰਿਆ ਜਾਂਦਾ ਸੀ।
ਉਹ ਇੱਕ ਰਿਵਾਜ ਹੀ ਚੱਲ ਪਿਆ, ਦੇਖਾ ਦੇਖੀ ਦੇਖਾ ਦੇਖੀ ਹਰ ਬੰਦਾ ਸੋਚਣ ਲੱਗ ਗਿਆ ਵੀ ਹਾਂ ਬੇਟੀ ਨਾ ਹੋਵੇ। ਪਰ ਜਦੋਂ ਇਹੋ ਜਿਹੀਆਂ ਸੁਸਾਇਟੀਆਂ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਜਾਂ ਹੋਰ ਵੀ ਜਿੰਨੀਆਂ ਸੁਸਾਇਟੀਆਂ ਨੇ ਇਹ ਬੀੜਾ ਚੁੱਕਿਆ ਕਿ ਅਸੀਂ ਧੀਆਂ ਨੂੰ ਬਚਾਉਣਾ, ਧੀਆਂ ਨੂੰ ਕੁੱਖਾਂ ਦੇ ਵਿੱਚ ਕਤਲ ਨਹੀਂ ਹੋਣ ਦੇਣਾ। ਸੋ ਮੈਂ ਸਮਝਦਾ ਕਿ ਐਸੀਆਂ ਸੁਸਾਇਟੀਆਂ ਸਾਡੇ ਸਮਾਜ ਲਈ ਵਰਦਾਨ ਨੇ ਔਰ ਇਹ ਈਸ਼ਵਰੀਆ ਕਾਰਿਆ ਕਰ ਰਹੀਆਂ ਨੇ। ਜੋ ਪਰਮਾਤਮਾ ਨੇ ਇੱਕ ਜੀਵ ਨੂੰ ਇਸ ਧਰਤੀ 'ਤੇ ਭੇਜਿਆ ਅਤੇ ਅਸੀਂ ਕੁਛ ਗਲਤੀਆਂ ਕਰਕੇ ਉਸ ਨੂੰ ਅਣਦੇਖਾ ਕਰ ਰਹੇ ਸੀ, ਪਰਮਾਤਮਾ ਦੀ ਕੁਦਰਤ ਦੇ ਵਿੱਚ ਅਸੀਂ ਖਲਲ ਪਾ ਰਹੇ ਸੀ, ਪਰ ਇਹ ਸੁਸਾਇਟੀਆਂ ਨੇ, ਇਹਨਾਂ ਲੋਕਾਂ ਨੇ, ਨਿੱਕਾ ਸਿੰਘ ਬੁਗਰੇ ਵਰਗਿਆਂ ਨੇ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਸੁਸਾਇਟੀਆਂ ਨੇ, ਇਹਨਾਂ ਦੇ ਅਸੀਂ ਇਹ ਵਧਾਈ ਦੇ ਪਾਤਰ ਨੇ। ਇਹਨਾਂ ਦਾ ਸਮਾਜ ਦੇ ਨਹੀਂ ਦੇ ਸਕਦਾ, ਜਿਨ੍ਹਾਂ ਨੇ ਧੀਆਂ ਦੀ ਵੈਲਿਊ ਇਹ ਲੋਕਾਂ ਨੂੰ ਦੱਸੀ ਕਿ ਜਿਹੜੀਆਂ ਧੀਆਂ ਨੇ ਉਹ ਦੇਵੀ ਮਾਤਾ ਦਾ ਰੂਪ ਨੇ, ਉਹ ਕਿਸ ਤਰ੍ਹਾਂ ਮਾਂ-ਬਾਪ ਦੀ ਸੇਵਾ ਕਰਦੀਆਂ ਨੇ, ਪੁੱਤਾਂ ਨਾਲੋਂ ਵੱਧ ਨੇ। ਸੋ ਇਹਨਾਂ ਸੁਸਾਇਟੀਆਂ ਦਾ ਸਮਾਜ ਦੇਣਦਾਰ ਹੈ। ਸੋ ਅੱਜ ਅਸੀਂ ਇੱਥੇ ਆਏ ਹਾਂ, ਅਸੀਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦੇ ਹਾਂ ਕਿ ਸਾਨੂੰ ਇਸ ਕਾਰਜਕ੍ਰਮ 'ਤੇ ਆਉਣ ਦਾ ਮੌਕਾ ਮਿਲਿਆ। ਮੈਂ ਪੰਜਾਬ ਸਰਕਾਰ ਵੱਲੋਂ, ਵਪਾਰ ਮੰਡਲ ਵੱਲੋਂ ਔਰ ਸਾਡੀਆਂ ਸਾਰੀਆਂ ਵੱਖ-ਵੱਖ ਐਸੋਸੀਏਸ਼ਨਾਂ ਵੱਲੋਂ ਇਸ ਟੀਮ ਨੂੰ, ਇਸ ਮਾਤਾ ਅਜਮੇਰ ਕੌਰ ਕੰਨਿਆ ਬਚਾਓ ਸੁਸਾਇਟੀ ਨੂੰ ਜਿੱਥੇ ਵਧਾਈ ਦਿੰਦਾ, ਉੱਥੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਸਮਾਜ ਤੁਹਾਡਾ ਦੇਣਦਾਰ ਹੈ। ਬਹੁਤ ਬਹੁਤ।
ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਕਿ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਦਾ ਤਿਉਹਾਰ ਚੱਲ ਰਿਹਾ, ਹਰ ਇੱਕ ਘਰ ਦੇ ਵਿੱਚ ਜਿਹੜੀ ਲੋਹੜੀ ਮਨਾਈ ਜਾਂਦੀ ਆ, ਪਰ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਲੋਹੜੀ ਹੈ ਜਿਹੜੀ ਮੁੰਡਿਆਂ ਦੀ ਮਨਾਈ ਜਾਂਦੀ ਆ। ਹਰ ਘਰ ਦੇ ਵਿੱਚ ਜਿਹੜੇ ਲੋਕ ਨੇ ਆਪੋ ਆਪਣੇ ਮੁੰਡਿਆਂ ਦੀ ਜਿਹੜੀ ਲੋਹੜੀ ਮਨਾ ਰਹੇ ਨੇ, ਪਰ ਕੁਝ ਸੰਸਥਾਵਾਂ ਹੁੰਦੀਆਂ ਨੇ, ਕੁਝ ਸਮਾਜ ਸੇਵੀ ਸੰਸਥਾਵਾਂ ਹੁੰਦੀਆਂ ਨੇ ਜਿਨ੍ਹਾਂ ਵੱਲੋਂ ਕਾਫੀ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਨੇ। ਅੱਜ ਅਸੀਂ ਪਿੰਡ ਬੁਗਰਾ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਿ ਅ, ਮਾਤਾ ਅਜਮੇਰ ਕੋਰ ਕੰਨਿਆ ਬਚਾਓ ਸੁਸਾਇਟੀ ਵੱਲੋਂ ਵੀਹ ਕੁੜੀਆਂ ਦੀ ਜਿਹੜੀ ਲੋਹੜੀ ਮਨਾਈ ਜਾ ਰਹੀ ਹੈ ਤੇ ਉੱਥੇ ਕੁਝ ਸਮਾਜ ਸੇਵੀ ਸੰਸਥਾਵਾਂ ਪਹੁੰਚੀਆਂ ਹੋਈਆਂ ਨੇ। ਸਾਡੇ ਨਾਲ ਮੌਜੂਦ ਨੇ ਮੈਡਮ ਸੁਮਨ ਰਾਣੀ ਜੀ, ਇਹ ਵੀ ਇੱਕ ਸਮਾਜ ਸੇਵੀ ਨੇ, ਗੱਲਬਾਤ ਕਰਾਂਗੇ। ਮੈਮ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੀ ਹਾਂ ਚੈਨਲ ਤੇ। ਅ, ਜਿੱਦਾਂ ਕਿ ਅੱਜ ਪਿੰਡ ਬੁਗਰਾ ਦੇ ਵਿੱਚ ਅ, ਲੋਹੜੀ ਮਨਾਈ ਜਾਂਦੀ ਹੈ ਕੁੜੀਆਂ ਦੀ, ਕੀ ਕਹਿਣਾ ਚਾਹੁੰਦੇ ਹੋ?
ਜੀ, ਇਹ ਜਿਹੜੀ ਅੱਜ ਦਾ ਜਿਹੜਾ ਲੋਹੜੀ ਦਾ ਪ੍ਰੋਗਰਾਮ ਆ, ਮਾਤਾ ਅਜਮੇਰ ਕੌਰ ਕੰਨਿਆ ਬਚਾਓ ਟਰਸਟ ਵੱਲੋਂ ਆ ਤੇ ਬਹੁਤ ਹੀ ਸ਼ਲਾਘਾਯੋਗ ਕਦਮ ਆ, ਕਿਉਂਕਿ ਇਹ ਧਰਤੀ, ਤੁਸੀਂ ਮੇਰੇ ਨਾਲ ਖੜੇ ਨੇ, ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ, ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਲਿਖਿਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਜਾਨ, ਕਿਉਂਕਿ ਜਿਹੜੀ ਔਰਤ ਨੇ ਗੁਰੂਆਂ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ, ਉਹ ਭਲਾ ਮਾੜੀ ਕਿਵੇਂ ਹੋ ਸਕਦੀ ਆ?
ਜੀ।
ਇਹ ਲੋਕਾਂ ਦੀ ਸੋਚ ਹੈ ਛੋਟੀ, ਜਿਹੜੇ ਸੋਚਦੇ ਨੇ ਵੀ ਲੜਕੀਆਂ ਬੋਝ ਨੇ, ਪਰ ਅੱਜ ਦੇ ਸਮੇਂ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹ ਬਹੁਤ ਜ਼ਿਆਦਾ ਅੱਗੇ ਜਾ ਰਹੀਆਂ ਨੇ, ਚਾਹੇ ਉਹ ਖੇਡਾਂ ਦੇ ਵਿੱਚ ਨੇ, ਚਾਹੇ ਉਹ ਪੜ੍ਹਾਈ ਦੇ ਵਿੱਚ ਨੇ, ਹਰ ਇੱਕ ਨਵੀਂ ਪੁਲਾਂਘ ਪੁੱਟਦੀਆਂ ਨੇ। ਜ਼ਰੂਰਤ ਹੈ ਪੇਰੈਂਟਸ ਨੂੰ ਬੇਟੀਆਂ ਦਾ ਸਾਥ ਦੇਣ ਲਈ। ਤੋ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਸੁਸਾਇਟੀਆਂ ਨੇ ਜਿਹੜੀਆਂ ਹੁਣ ਲੜਕੀਆਂ ਦੀ ਲੋਹੜੀ ਮਨਾਈ, ਜਿਵੇਂ ਕੱਲ੍ਹ ਗੁਰਬਖਸ਼ਪੁਰਾ ਪਿੰਡ ਦੇ ਵਿੱਚ ਸੀ, ਪਰਸੋਂ ਸਾਡੇ ਕੁਦਰਤ ਮਾਨਵ ਲੋਕ ਲਹਿਰ ਕਲਮਾਂ ਦੀ ਸਾਂਝ ਵੱਲੋਂ ਸੀ। ਸੋ ਲਗਾਤਾਰ ਬੇਟੀਆਂ ਨੂੰ ਬਚਾਉਣ ਲਈ ਬਹੁਤ ਸਾਰੀਆਂ ਐਨ ਜੀ ਓ ਉਪਰਾਲੇ ਕਰ ਰਹੀਆਂ ਨੇ। ਸੋ ਇਹਨਾਂ ਦਾ ਕੰਮ ਬਹੁਤ ਹੀ ਸ਼ਲਾਘਾਯੋਗ ਆ ਤੇ ਲੋਹੜੀ ਪੁੱਤ ਦੀ ਹੋਵੇ ਜਾਂ ਧੀ ਦੀ, ਹਰ ਜੀਅ ਦੀ ਮਨਾਉਣੀ ਚਾਹੀਦੀ ਆ, ਕਿਉਂਕਿ ਬੇਟੀਆਂ ਆਉਣ ਵਾਲੇ ਦੇਸ਼ ਦਾ ਭਵਿੱਖ ਨੇ।
ਅਤੇ ਵੱਡੇ ਵੱਡੇ ਅਹੁਦਿਆਂ 'ਤੇ, ਚਾਹੇ ਕੋਈ ਮੰਤਰੀ ਆ, ਚਾਹੇ ਡਿਪਟੀ ਕਮਿਸ਼ਨਰ ਆ। ਹੁਣ ਤਾਂ ਸਾਡੇ ਸ਼ੇਰਪੁਰ ਏਰੀਏ ਇਸੇ ਇਲਾਕੇ ਦੀ ਬੇਟੀ ਜੱਜ ਵੀ ਬਣੀ ਆ, ਰਮਨਦੀਪ ਕੌਰ।
ਜੀ।
ਮੈਨੂੰ ਬੇਹੱਦ ਖੁਸ਼ੀ ਹੁੰਦੀ ਆ ਜਦੋਂ ਬੇਟੀਆਂ ਕੁਛ ਨਵੀਂ ਪੁਲਾੜ ਪੁੱਟ ਕੇ ਅੱਗੇ ਜਾਂਦੀਆਂ ਨੇ।
ਜੀ।
ਅਤੇ ਐਸਾ ਕੋਈ ਕੰਮ ਨਹੀਂ ਜੋ ਬੇਟੀ ਨਾ ਕਰ ਪਾਈ ਹੈ, ਬੇਟੀਆਂ ਤੋਂ ਆਸਮਾਨ ਸੇ ਤਾਰੇ ਤੋੜ ਲਾਈ ਹੈ। ਸੋ ਸਾਡੇ ਨਾਲ ਨੇ ਜੀ, ਪਿੱਛੇ ਖੜ੍ਹੇ ਨੇ ਮਹਾਂਪੁਰਸ਼, ਇਹਨਾਂ ਦੇ ਆਸ਼ੀਰਵਾਦ ਸਦਕਾ ਇੱਥੇ ਜਿਹੜਾ ਸਮਾਗਮ ਆ ਹੋ ਰਿਹਾ।
ਜੀ।
ਬਹੁਤ ਸਾਰੇ ਮਹਿਮਾਨ ਪਹੁੰਚੇ ਨੇ ਇੱਥੇ, ਜਿਹੜੇ ਜਿਹੜੇ ਜਿਨ੍ਹਾਂ ਦੀ ਸੋਚ ਆ ਵੀ ਹਾਂ, ਵਾਕਈ ਬੇਟੀਆਂ ਨੂੰ ਬਚਾਉਣ ਲਈ ਅਸੀਂ ਹੋਕਾ ਦਈਏ।
ਜੀ, ਜਿੱਦਾਂ ਕਿ ਮੈਮ, ਮਤਲਬ ਕੁਝ ਲੋਕ ਹੁੰਦੇ ਨੇ ਸਮਾਜ ਦੇ ਵਿੱਚ ਕਿ ਬੇਟੀ ਨੂੰ ਜਨਮ ਦੇਣ ਤੋਂ ਡਰਦੇ ਨੇ, ਪਰ ਜਿੱਦਾਂ ਕਿ ਬੇਟੀ ਨੂੰ ਅਣਦੇਖਾ ਕੀਤਾ ਜਾਂਦਾ, ਪਹਿਲਾਂ ਵੀ ਜਿਹੜਾ ਔਰਤ ਦੀ ਅ, ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਤੁਸੀਂ ਜਿਹੜੀਆਂ ਇਹ- ਇਹੋ ਜਿਹੀਆਂ ਜਿਹੜੇ ਲੋਕ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ। ਜੀ, ਮੈਂ ਇਹੀ ਮੈਸੇਜ ਆ ਕਿ ਬੇਟੀਆਂ ਨੂੰ ਵੀ ਇੱਕ ਮੈਸੇਜ ਆ ਵੀ ਉਹ ਆਪਣੇ ਆਪ ਨੂੰ ਵਿਚਾਰੀ ਨਾ ਸਮਝਣ, ਅਤੇ ਲੋਕਾਂ ਨੂੰ ਇਹ ਮੈਸੇਜ ਆ ਵੀ ਐਸਾ ਕੋਈ ਕੰਮ ਹੀ ਹੈ ਨਹੀਂ ਜਿਹੜਾ ਔਰਤ ਤੋਂ ਬਿਨਾਂ ਹੋ ਜੇ।
ਜੀ। ਜੀ।
ਔਰਤ ਤੋਂ ਬਿਨਾਂ ਤਾਂ ਇਹ ਸੰਸਾਰ ਹੀ ਅਧੂਰਾ, ਔਰਤ ਤੋਂ ਬਿਨਾਂ ਕੁਛ ਨਹੀਂ। ਜਿਵੇਂ ਇੱਕ ਮਤਲਬ ਗੱਡੀ ਦੇ ਪਹੀਏ ਨੇ ਔਰਤ ਅਤੇ ਮਰਦ, ਇਹਦੇ ਬਿਨਾਂ ਸਮਾਜ ਹੀ ਨਹੀਂ ਚੱਲ ਸਕਦਾ।
ਜੀ।
ਅਤੇ ਐਸਾ ਕੋਈ ਕੰਮ ਹੀ ਨਹੀਂ, ਜੇ ਸਿਰਫ ਇਹ ਆ ਕਿ ਪ ਪਿਆਰ ਸਤਿਕਾਰ ਦਿਓ ਔਰਤ ਨੂੰ, ਕਿਹੜਾ ਕੰਮ ਆ ਉਹ ਨਹੀਂ ਕਰ ਸਕਦੀ, ਮੋਢੇ ਨਾਲ ਮੋਢਾ ਜਾੜ ਜੋੜ ਕੇ ਆਪਣੇ ਪਿਤਾ ਨਾਲ, ਆਪਣੇ ਪਤੀ ਨਾਲ।
ਜੀ।
ਅਤੇ ਔਰਤ ਦਾ ਇਹ ਅੱਜ ਕੱਲ੍ਹ ਦਾ ਯੁੱਗ ਆ ਵੀ ਹਰ ਇੱਕ ਬੱਚੀਆਂ ਨੂੰ ਪੜ੍ਹਾਓ, ਵੱਧ ਤੋਂ ਵੱਧ ਐਜੂਕੇਸ਼ਨ ਵਧੀਆ ਦਿਓ ਤਾਂ ਕਿ ਉਹ ਅੱਗੇ ਹੋਰ ਪਰਿਵਾਰਾਂ ਨੂੰ ਪੜ੍ਹਾ ਸਕੇ। ਔਰਤ ਤਾਂ ਦੋ ਦੋ ਤਿੰਨ ਤਿੰਨ ਪਰਿਵਾਰ, ਇੱਕ ਕਿੰਨੇ ਕਿਰਦਾਰ, ਮਾਂ, ਭੈਣ, ਭੂਆ, ਬੇਟੀ, ਕਿੰਨੇ ਕਿਰਦਾਰ ਨਿਭਾਉਂਦੀ ਆ, ਅਤੇ ਇੱਕ ਕਿਰਦਾਰ ਵੀ ਨਿਭਾਉਣਾ ਮੁਸ਼ਕਲ ਹੁੰਦਾ। ਅਤੇ ਮੇਰਾ ਤਾਂ ਸਲਿਊਟ ਹੈ ਇਸ ਤਰ੍ਹਾਂ ਦੀਆਂ ਔਰਤਾਂ ਨੂੰ ਜਿਹੜਾ ਨਾਮ ਰੌਸ਼ਨ ਕਰਦੀਆਂ ਨੇ ਆਪਣੇ ਪੇਰੈਂਟਸ ਦਾ, ਪੂਰੇ ਸਮਾਜ ਦਾ। ਅਤੇ ਬੜਾ ਮਾਣ ਮਹਿਸੂਸ ਕਰਦੀ ਹਾਂ ਜਦੋਂ ਕੋਈ ਕੁੜੀਆਂ ਬਹੁਤ ਅੱਗੇ ਆਉਂਦੀਆਂ ਨੇ, ਚਾਹੇ ਉਹ ਐਸ ਐਸ ਪੀ ਦੇ ਅਹੁਦੇ 'ਤੇ ਆ, ਚਾਹੇ ਉਹ ਮੰਤਰੀ ਦੇ ਅਹੁਦੇ 'ਤੇ ਆ, ਚਾਹੇ ਉਹ ਜੱਜ ਬਣ ਕੇ ਸਾਡੇ ਵਿਚਕਾਰ ਸ਼ਾਮਿਲ ਹੁੰਦੇ ਆ। ਅਤੇ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਅਤੇ ਮੈਂ ਪੇਰੈਂਟਸ ਨੂੰ ਇਹੀ ਸੱਦਾ ਕਿ ਉਹਨਾਂ ਨੂੰ ਪੜ੍ਹਾਓ, ਉਹਨਾਂ ਨੂੰ ਥੋੜ੍ਹੀ ਜਿਹੀ ਆਜ਼ਾਦੀ, ਇੱਕ ਪਲੇਟਫਾਰਮ ਦਿਓ ਤਾਂ ਕਿ ਉਹ ਕੁਛ ਕਰਕੇ ਦਿਖਾ ਸਕਣ।
ਜੀ,
ਉਹਨਾਂ ਨੂੰ ਸਪੋਰਟ ਕਰੋ ਵੱਧ ਤੋਂ ਵੱਧ ਬੇਟੀਆਂ ਨੂੰ।
ਬਹੁਤ ਬਹੁਤ ਧੰਨਵਾਦ।